ਤੇ ਅੱਜ ਜਿਹੜਾ ਮੈਂ ਮੇਰੇ ਕੋਲ ਸਾਡਾ ਵੀਰ ਗੁਰਪ੍ਰੀਤ ਸਿੰਘ ਲਾਂਡਰਾ ਢਾਡੀ ਜਥਾ, ਜਿਹੜੇ ਕਿ ਇੰਗਲੈਂਡ ਤੋਂ ਗਏ ਹੋਏ ਸੀਗੇ, ਸਿੱਧੇ ਇੱਥੇ ਸੇਵਾ ਕਰਨ ਦੇ ਲਈ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਦੇ ਨਾਲ ਰਲ ਕੇ ਸੇਵਾਵਾਂ ਕਰਨ ਦੇ ਲਈ ਪਹੁੰਚੇ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੇ ਢਾਡੀ ਜਥੇ ਵੱਲੋਂ, ਆਪਣੇ ਪੂਰੇ ਜਥੇ ਵੱਲੋਂ ਦੋ ਲੱਖ ਰੁਪਈਆ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਨੂੰ ਚੱਲ ਰਹੇ ਕਾਰਜਾਂ ਵਿੱਚ ਆਪਣੀ ਸੇਵਾ ਦਿੱਤੀ ਆ। ਤੇ ਦੂਜੀ ਗੱਲ, ਸਾਡਾ ਭਰਾ ਜਗਦੀਪ ਸਿੰਘ ਥਲੀ, ਜਿਹੜਾ ਸਾਡੇ ਨਾਲ ਉੱਨੀ ਦੇ ਵਿੱਚ, ਤੇਈ ਦੇ ਵਿੱਚ ਨਾਲ ਰਲ ਕੇ ਸੇਵਾਵਾਂ ਸਾਡਾ ਭਰਾ ਕਰਦਾ ਰਿਹਾ, ਜਿਹਦੇ ਵੱਲੋਂ ਆਪਣੀ ਜਿਹੜੀਆਂ ਹੜ੍ਹਾਂ ਦੀਆਂ ਵੀਡੀਓ ਦੇ ਨਾਲ ਜਿਹੜੀ ਕਮਾਈ ਹੋਣੀ ਆ, ਉਹਦੇ ਵਿੱਚੋਂ ਇੱਕ ਲੱਖ ਰੁਪਏ ਦੀ ਸੇਵਾ ਸਾਡੇ ਜਗਦੀਪ ਭਾਜੀ ਨੇ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਨੂੰ ਦਿੱਤੀ ਆ। ਮੈਂ ਧੰਨਵਾਦ ਕਰਦਾ ਇਹੋ ਜਿਹੇ ਭਰਾਵਾਂ ਦਾ, ਜਿਹਦਾ ਰਤਨ ਵੀਰ ਨੇ, ਉਹਨਾਂ ਨੇ ਵੀ ਦਿੱਤੀ। ਇਹ ਇਹ ਜਿਹੜੇ ਅਸਲੀ ਜਿਹੜੇ ਪੱਤਰਕਾਰ ਹੋਏ ਆ, ਇਹ ਆ ਜਿਹੜੇ ਭਰਾ ਸਾਡੇ, ਜਿਹੜੇ ਸੱਚ ਵੀ ਦਿਖਾਲਦੇ ਆ ਤੇ ਅਹ, ਸਰਕਾਰਾਂ ਦੇ ਖਿਲਾਫ ਵੀ ਬੋਲਦੇ। ਜੋ ਸਰਕਾਰਾਂ ਜੋ ਕਰ ਰਹੀਆਂ, ਇਹ ਨਹੀਂ ਪਿੱਠੂ ਨਹੀਂ ਸਰਕਾਰਾਂ ਦੇ ਪੱਤਰਕਾਰ ਉਹ ਨਹੀਂ ਹੈਗੇ ਭਰਾ ਸਾਡੇ। ਕੁਲਵੰਤ ਗੁਰੂ ਕੀ ਸੋਚ ਤੋਂ ਉਹ ਵੀ ਪਹੁੰਚਿਆ।